ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ, ਉਹਨਾਂ ਨੂੰ ਰਿਕੁਐਸਟ ਹੈਗੀ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਇੱਕ ਹੋਰ ਜਿਹੜੀ ਜ਼ਰੂਰੀ ਬੇਨਤੀ ਹੈ ਇਹ ਹੈਗੀ ਹੈ ਵੀਰਿਓ ਵੀ ਜਿਹੜੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਸੋ ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜਾ ਪਸ਼ੂ ਦੀ ਹਰ ਇੱਕ ਤਰ੍ਹਾਂ ਦੀ ਡਿਟੇਲ ਆਪਾਂ ਮਾਲਕ ਤੋਂ ਪੁੱਛ ਕੇ ਦੱਸਣ ਦੀ ਤੁਹਾਡੇ ਨਾਲ ਜਿਹੜੀ ਕੋਸ਼ਿਸ਼ ਕਰਦੇ ਰਹਿੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਬਾਅਦ ਵਿੱਚ ਜੇਕਰ ਤੁਹਾਡੇ ਪਸ਼ੂ ਪਸੰਦ ਆਉਂਦਾ, ਤੁਸੀਂ ਡਾਇਰੈਕਟ ਅਗਲੇ ਮਾਲਕ ਨੂੰ ਫੋਨ ਲਗਾ ਕੇ ਰੇਟ ਦਾ ਜਿਹੜਾ ਦੋਸਤੋ ਉੱਤੇ ਨੀਚੇ ਜਿਹੜਾ ਹੁੰਦਾ ਉਹ ਤੁਸੀਂ ਕਰਕੇ ਗੱਲ ਤੈਅ ਕਰ ਸਕਦੇ ਹੋ। ਅੱਜ ਤਰੀਕ ਦੋਸਤੋ ਜਿਹੜੀ ਸੱਤ ਨੌਵਾਂ ਮਹੀਨਾ ਦੋਸਤੋ ਦੋ ਹਜ਼ਾਰ ਇੱਕੀ ਹੈਗਾ। ਸ਼ਾਮ ਨੂੰ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ, ਟਾਈਮ ਜਿਹੜਾ ਦੋਸਤੋ ਤਕਰੀਬਨ ਸਾਢੇ ਚਾਰ ਤੋਂ ਪੰਜ ਵਜੇ ਦੇ ਨੀਅਰ ਅਬਾਊਟ ਜਿਹੜਾ ਟਾਈਮ ਹੈਗਾ। ਸੋ ਦੋ ਤੁਹਾਨੂੰ ਆਪਾਂ ਦੋਸਤੋ ਜਿਹੜੀਆਂ ਝੋਟੀਆਂ ਵਿਖਾਵਾਂਗੇ। ਸੋ ਕਿੰਨਵਾਂ ਸੂਆ ਹੈ? ਉਸ ਤੋਂ ਪਹਿਲਾਂ ਜਿਹੜਾ ਦੋਸਤੋ ਏਰੀਆ ਹੈਗਾ ਪਿੰਡ ਜੋੜ ਸਿੰਘ ਵਾਲਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਆ ਤੁਸੀਂ ਕਿਸੇ ਪਾਸਿਓਂ ਵੀ ਸਕਦੇ ਹੋ ਦੋਸਤੋ, ਹਰੀਕੇ ਤੋਂ ਪੱਟੀ ਆਉਂਦੇ ਸਮੇਂ ਦੋਸਤੋ ਹਰੀਕੇ ਤੋਂ ਭਿੱਖੀਵਿੰਡ ਰੋਡ ਤੇ ਇਹ ਬਿਲਕੁਲ ਪੱਟੀ ਦੇ ਨਜ਼ਦੀਕ ਜਿਹੜਾ ਪਿੰਡ ਪੈਂਦਾ ਜੋੜ ਸਿੰਘ ਵਾਲਾ। ਨਾਲ ਲੱਗਦੇ ਪਿੰਡ ਦੋਸਤੋ ਦੁਬਲੀ ਵਾਲਾ, ਸੰਗਵਾ, ਬਿਲਕੁਲ ਸੈਦੋਂ ਪਿੰਡ ਬਿਲਕੁਲ ਨਾਲ ਦੋਸਤੋ ਸਭਰਾ, ਭਿੱਖੀਵਿੰਡ ਬਿਲਕੁਲ ਦੋਸਤੋ ਜਿਹੜੇ ਨਾਲ ਲੱਗਦਾ ਕਸਬਾ ਭਿੱਖੀਵਿੰਡ ਹੈਗਾ। ਪੱਟੀ ਜਿਹੜਾ ਸ਼ਹਿਰ ਬਿਲਕੁਲ ਨਾਲ ਹੈਗਾ। ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ ਮੱਝਾਂ ਦੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਬਹੁਤ ਬਹੁਤ ਇੱਥੇ ਆਉਂਦੇ ਤੁਹਾਡਾ ਧੰਨਵਾਦ।
ਠੀਕ ਹੈ ਵੀਰ ਜੀ।
ਜਿੰਨੇ ਵੀ ਸਬਸਕ੍ਰਾਈਬ ਚੈਨਲ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ। ਠੀਕ ਹੈ। ਸੋ ਵੀਰ ਜੀ ਇੱਕ ਆਪਣਾ ਨਾਮ, ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਨਾਮ ਆਪਣਾ ਜ਼ਰੂਰ ਦੱਸ ਦਈਏ।
ਨਾਮ ਜੀ ਸਰਦਾਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਠੀਕ ਹੈ ਵੀਰ ਜੀ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ।
Double nine zero six three eight two zero two five, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਠੀਕ ਆ। ਸੋ ਕਿਸਾਨ ਵੀਰੋ, ਪਹਿਲਾਂ ਵੀ ਆਪਾਂ ਵੀਰ ਦੀਆਂ ਦੋ ਤੋਂ ਤਿੰਨ, ਤਿੰਨ ਤੋਂ ਚਾਰ ਵੀਡੀਓ ਅਪਲੋਡ ਕਰ ਚੁੱਕੇ ਆ। ਵੀਰ ਉਹਨਾਂ ਦਾ ਜਿੱਦਾਂ ਡੇਅਰੀ ਦਾ ਫਾਰਮ, ਡੇਅਰੀ ਦਾ ਧੰਦਾ ਵੀ ਨਾਲ ਹੈਗਾ, ਜਿਹੜਾ ਜ਼ਿਆਦਾ ਬਿਜ਼ਨਸ ਡੇਅਰੀ ਦਾ ਵੀ ਹੈ। ਬਾਕੀ ਵੀਰ ਜੀ ਜਿਹੜੇ ਵਪਾਰ ਦੇ ਪਸ਼ੂ ਉਹ ਵੀ ਤੁਸੀਂ ਪਹਿਲਾਂ ਵੀ ਦੱਸਿਆ ਵੀ ਚੰਗੇ ਪਸ਼ੂ ਲੈ ਕੇ ਆਉਂਦੇ ਰਹਿੰਦੇ ਹੋ।
ਵੀਰ ਜੀ ਤਕਰੀਬਨ ਆਲਮੋਸਟ ਆਪਾਂ ਚੰਗੇ ਪਸ਼ੂਆਂ ਦਾ ਹੀ ਕੰਮ ਕਰਦੇ ਹਾਂ, ਤਾਂ ਕਦੀ ਕਦੀ ਆਪਾਂ ਚੰਗਾ ਪਸ਼ੂ ਲੱਗੇ ਤਾਂ ਲੈ ਆਈਦਾ, ਤਾਂ ਜੋ ਆਪਾਂ ਸੇਲ ਵੀ ਕਰੀਏ, ਤਾਂ ਜਿਹੜੇ ਵੀ ਮੇਰੇ ਵੀਰ ਜਾਂ ਭੈਣ ਭਰਾ ਖਰੀਦਦੇ ਆ ਤਾਂ ਉਹਨਾਂ ਕੋਲੇ ਚੰਗਾ ਪਸ਼ੂ ਹੀ ਜਾਵੇ।
ਠੀਕ ਹੈ ਜੀ। ਜੀ ਜੀ ਬਿਲਕੁਲ। ਸੋ ਵੀਰ ਜੀ ਜੇਕਰ ਆਪਾਂ ਗੱਲ ਕਰੀਏ ਇਸ ਪਹਿਲੀ ਝੋਟੀ ਦੀ, ਇਹ ਕਿੰਨਵਾਂ ਸੂਆ ਵੀਰ ਜੀ ਸੂਈ ਆ?
ਇਹ ਇਹ ਦੂਜੀ ਵਾਰ ਸੂਈ ਹੈ ਜੀ, ਸੈਕਿੰਡ ਟਾਈਮਰ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਕੀ ਮਗਰ ਇਹਦੇ ਬੱਚਾ ਕੀ ਤੇ ਦੁੱਧ ਕਿੰਨਾ ਜੀ?
ਇਹਦੇ ਪਿੱਛੇ ਮੇਲ ਕਾਫ ਆ ਜੀ, ਇਸ ਟਾਈਮ ਦਸ ਕਿਲੋ ਦੁੱਧ ਤਿਆਰ ਹੈ ਜੀ, ਬਿਲਕੁਲ ਸੂਈ ਨੂੰ ਅੱਜ ਇੱਕ ਹਫ਼ਤਾ ਹੋ ਗਿਆ।
ਠੀਕ ਹੈ ਜੀ, ਹਫਤਾ ਹੋ ਗਿਆ ਸਮਾਂ।
ਹਾਂਜੀ।
ਤੇ ਵੀਰ ਜੀ ਦੁੱਧ ਕਿੰਨਾ ਕੁ ਤੁਸੀਂ ਮਤਲਬ ਚੋਇਆ ਹੋਇਆ ਜੀ ਥੱਲੇ?
ਤਾਂ ਵੀਰ ਜੀ ਆਪਾਂ ਜਿੰਨਾਂ ਤੋਂ ਲੈ ਕੇ ਆਂਦੀ ਆ, ਇਹਨਾਂ ਦੇ ਜਿਹੜੇ ਓਨਰ ਸੀਗੇ, ਮਾਲਕ ਸੀ, ਉਹਨਾਂ ਦੇ ਮੁਤਾਬਕ ਤੇਰਾਂ ਲੀਟਰ ਸੀਗਾ ਇਹਦੇ ਕੋਲ ਪਿਛਲੀ ਵਾਰ, ਤਾਂ ਇਸ ਟਾਈਮ ਦਸ ਲੀਟਰ ਹਫ਼ਤੇ ਦੇ ਅੰਦਰ ਤਿਆਰ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸੋ ਦੋਸਤੋ, ਦਸ ਲੀਟਰ ਜਿਹੜਾ ਬਿਲਕੁਲ ਦੁੱਧ ਤੁਹਾਨੂੰ ਤਿਆਰ ਮਿਲੇਗਾ। ਮਗਰ ਜਿਹੜਾ ਕਾਫ ਆ ਦੋਸਤੋ, ਬੱਚਾ ਉਹ ਕੱਟਾ ਮੇਲ ਕਾਫ ਆ ਮਗਰ। ਬਾਕੀ ਥਣਾ ਥੁਣਾ ਦੀ ਸ਼ੇਪ ਬਹੁਤ ਵਧੀਆ, ਚੰਗੇ ਕਾਰ ਦੇ ਥਣ ਲੱਗੇ ਦੋਸਤੋ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ। ਜਿਹੜਾ ਆਪਾਂ ਤੋੜ ਕੇ ਵੀ ਵੀਰ ਹਰਮੇਲ ਜੀ ਨੂੰ ਕਹਾਂਗੇ ਤੋੜ ਕੇ ਵੀ ਨੂੰ ਜ਼ਰੂਰ ਦਿਖਾ ਦਈਏ ਆਪਾਂ। ਸੋਹਣਾ ਚੱਡਾ ਹਵਾਨਾ ਦੋਸਤੋ। ਬਾਕੀ ਜਿਹੜੀ ਤਸੱਲੀ ਤੁਸੀਂ ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ ਚੁਆਈ ਕਰਕੇ। ਬਿਲਕੁਲ ਚੁਆਈ ਤੇ ਦੋਸਤੋ ਜਿਹੜੀ ਇਹ ਝੋਟੀ ਹੈਗੀ ਆ, ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਦੋਸਤੋ ਇਸ ਵਾਰ ਸੂਈ ਆ। ਬਾਕੀ ਥਣ ਲੇਵੇ ਦੀ ਸਾਫ ਆ ਕਿਸਾਨ ਵੀਰੋ, ਤੇ ਬਾਹਲਾ ਉੱਚਾ ਕੱਦ ਨਹੀਂ ਕਵਾਂਗੇ ਤੇ ਬਾਹਲਾ ਛੋਟਾ ਨਹੀਂ, ਦਰਮਿਆਨਾ ਮੀਡੀਅਮ ਜਿਹੜਾ ਕੱਦ ਹੈਗਾ ਇਸ ਝੋਟੀ ਦਾ। ਬਾਕੀ ਥੋੜ੍ਹਾ ਜਿਹਾ ਹਰਮੇਲ ਵੀਰ ਜੀ ਥੋੜ੍ਹਾ ਅੱਗੇ ਨੂੰ ਤੋਰ ਲਈਏ ਇੱਥੇ ਫਰੰਟ ਤੇ। ਬਾਕੀ ਥਣ ਲੇਵਾ ਦੋਸਤੋ ਸਾਫ ਆ, ਜ਼ਰੂਰ ਤੁਸੀਂ ਨੇ ਵੇਖ ਸਕਦੇ ਹੋ, ਨੋਟ ਕਰ ਸਕਦੇ ਹੋ। ਚੁਆਈ ਜਿਹੜੀ ਆ ਆਪਦੀ ਦੋ ਡੰਗ ਦੀ ਤੁਸੀਂ ਖੁਦ ਆਪ ਕਰਨੀ, ਤਸੱਲੀ ਜਿਹੜੀ ਤੁਸੀਂ ਮੇਰਾ ਵੀਰ ਪਹੁੰਚ ਕੇ ਜ਼ਰੂਰ ਆਪਦੀ ਕਰ ਸਕਦੇ ਹੋ। ਬਿਲਕੁਲ ਦਸ ਲੀਟਰ ਜਿਹੜਾ ਦੁੱਧ ਆ ਬਿਲਕੁਲ ਤਿਆਰ ਹੈਗਾ ਜੀ। ਠੀਕ ਆ। ਬਾਕੀ ਜਿਹੜਾ ਸ਼ਾਮ ਦਾ ਟਾਈਮ ਆ ਵੀਰੇ, ਉਹ ਸਾਢੇ ਚਾਰ ਤੋਂ ਪੰਜ ਵਜੇ ਦਾ ਜਿਹੜਾ ਈਵਨਿੰਗ ਟਾਈਮ ਹੈਗਾ। ਤੇ ਚੁਆਈ ਵੀਰ ਜੀ ਕਿੰਨੇ ਕੁ ਟਾਈਮ ਤੇ ਭਲਾ ਕਰ ਲੈਂਦੇ ਆਪਾਂ?
ਆਪਾਂ ਕਰੀਬ ਪੰਜ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ।
ਹਾਂਜੀ, ਸੁਬਾਹ ਵੀ ਤਕਰੀਬਨ ਇੰਨੇ ਵਜੇ ਦੀ ਹੋਈ ਚੁਆਈ ਨਾ, ਸਾਢੇ ਪੰਜ ਛੇ।
ਹਾਂਜੀ ਬਿਲਕੁਲ ਜੀ, ਦੋਨੇ ਟਾਈਮ ਸੇਮ ਟਾਈਮ।
ਠੀਕ ਆ, ਠੀਕ ਆ। ਸੋ ਵੀਰ ਜੀ ਇੱਕ ਮਤਲਬ ਕਿ ਜੇਕਰ ਆਪਾਂ ਚੁਆਈ ਦੀ ਗੱਲ ਕਰੀਏ ਤੇ ਤੁਸੀਂ ਆਪਣੀ ਹੱਥੀਂ ਚੋਈ ਹੈ ਤੇ ਬਿਲਕੁਲ ਧਾਰ ਧੂਰ ਦੀ ਚੰਗੀ ਸਾਫ਼ ਆ ਜੀ।
ਬਿਲਕੁਲ ਜੀ, ਭੂਰ ਛੱਟਾ ਧਾਰ ਬਿਲਕੁਲ ਬਰਾਬਰ, ਕੋਈ ਇਹੋ ਜਿਹਾ ਡਾਊਟ ਨਹੀਂ ਹੈਗਾ ਥਣਾ 'ਤੇ, ਤਿਆਰ ਹੈ ਜੀ ਬਿਲਕੁਲ ਪਾਸ।
ਠੀਕ ਆ ਜੀ। ਤੇ ਤਕਰੀਬਨ ਵੀਰ ਜੀ ਜਿੱਦਾਂ ਹਵਾਨਾ ਵੇਖ ਕੇ ਲੱਗਦਾ ਤੇ ਕਿੰਨਾ ਕੁ ਮਿਲਕ ਪਾ ਦੇਗੀ ਇਸ?
ਤਕਰੀਬਨ ਵੀਰ ਜੀ ਦਸ ਲੀਟਰ ਇਸ ਟਾਈਮ ਤਿਆਰ ਹੈਗਾ ਜੀ, ਤਾਂ ਬਾਕੀ ਵੇਖੋ ਬਾਰਾਂ ਤੇਰਾਂ ਦਾ ਆਰਾਮ ਨਾਲ।
ਦਸ ਲੀਟਰ। ਠੀਕ ਆ, ਠੀਕ ਆ। ਸੋ ਦੋਸਤੋ ਦਸ ਲੀਟਰ ਜਿਹੜਾ ਅੱਜ ਦਾ ਤਿਆਰ ਹੈਗਾ, ਬਾਕੀ ਸੇਵਾ ਤੇ ਡਿਪੈਂਡ ਆ। ਸੋ ਜਿਹੜੀ ਇੱਕ ਹੋਰ ਵੀਰ ਹੋਣਾ ਦੇ ਕੋਲ ਤੇ ਇਹਦਾ ਮੁੱਲ ਜਿਹੜਾ ਵੀਰ ਜੀ ਉਹ ਵੀ ਦੱਸ ਹੀ ਦਈਏ ਆਪਣੇ ਵੀਰਾਂ ਨੂੰ ਵੀ ਮੁੱਲ ਦੀ ਡਿਮਾਂਡ ਕੀ ਕਰਦੇ ਪਏ ਆ।
ਵੀਰ ਜੀ ਇਹਦੀ ਡਿਮਾਂਡ ਅਠਾਹਠ ਹਜ਼ਾਰ ਰੁਪਏ ਕਰਦੇ ਆਪਾਂ।
ਅਠਾਹਠ ਹਜ਼ਾਰ ਹੈ ਜੀ।
ਹਾਂਜੀ,
ਠੀਕ ਆ, ਬਾਕੀ ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ।
ਮਾਨਤਾਨ ਹੋਊਗਾ ਜੀ।
ਠੀਕ ਆ, ਅਠਾਹਠ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਵੀਰ ਹੋਣਾ ਦੀ ਡਿਮਾਂਡ ਕੀਤੀ ਆ, ਮਾਨਤਾਨ ਮੌਕੇ ਤੇ ਕੀਤਾ ਜਾਵੇਗਾ। ਇੱਕ ਵਾਰੀ ਜਿਹੜਾ ਸਾਰੇ ਬੰਨਿਓ ਆਪਾਂ ਬਾਡੀ ਸਟਰਕਚਰ ਵੇਖ ਸਕਦੇ ਹੋ ਤੁਸੀਂ, ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਮੂੰਹ ਮੱਥਾ ਦੋਸਤੋ ਜਿਹੜਾ ਝੋਟੀ ਦਾ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਬਿਲਕੁਲ ਬਿੱਲੀ ਅੱਖ ਆ ਦੋਸਤੋ, ਤਾਂ ਵਧੀਆ ਚੰਗਾ ਪੱਖ ਰੱਖਦੀ ਝੋਟੀ, ਬਿਲਕੁਲ ਬਰੀਕ ਚਮੜੀ ਆ। ਸੋ ਇੱਕ ਦੂਜੇ ਨੰਬਰ ਤੇ ਵੀਰ ਜੀ ਜਿਹੜੀ ਆਪਣੇ ਕੋਲ ਇਹ ਵੀ ਝੋਟੀ ਸੇਲ ਆ।
ਹਾਂਜੀ, ਇਹ ਵੀ ਸੈਕਿੰਡ ਟਾਈਮਰ ਹੈ ਜੀ।
ਠੀਕ ਆ ਜੀ, ਇਹ ਬਰੀਡ ਵਿੱਚ ਆ ਗਈ ਹੈ ਜੀ ਨੀਲੀ ਰਾਵੀ ਦੇ ਵਿੱਚ।
ਇਹ ਬਰੀਡ ਵਿੱਚ ਨੀਲੀ ਰਾਵੀ ਜਾ ਗਈ।
ਠੀਕ ਹੈ ਜੀ। ਸੋ ਕਿਸਾਨ ਵੀਰੋ ਵੇਖ ਸਕਦੇ ਹੋ ਟੇਢੀ ਧਾਰੀ ਆ, ਸੈਕਿੰਡ ਨੰਬਰ ਦੀ ਜਿਹੜੀ ਇਹ ਝੋਟੀ ਹੈਗੀ ਆ। ਤੇ ਵੀਰ ਜੀ ਸੂਆ ਸੂਆ ਕਿੰਨਵਾਂ ਸੂਈ ਹੈ ਇਹ?
ਇਹ ਸੈਕਿੰਡ ਟਾਈਮਰ ਜੀ।
ਸੂਈ ਨਹੀਂ, ਸੂਣ ਵਾਲੀ ਹੈ ਜੇ ਅਜੇ ਗੱਭਣ ਆ।
ਹਾਂ, ਗੱਭਣ ਹੈ ਜੀ ਇਹ। ਬਾਕੀ ਦਸ ਦਿਨ ਅਜੇ ਤੇ ਟਾਈਮ ਪੂਰਾ ਹੋਣ 'ਚ ਹੀ ਰਹਿੰਦੇ ਆ।
ਠੀਕ ਹੈ, ਦਸ ਦਿਨ ਸਮਾਂ ਪਿਆ ਅਜੇ। ਠੀਕ ਆ। ਤੇ ਕੋਈ ਪਤਾ ਲੱਗਾ ਜੀ ਮਾਲਕਾਂ ਤੋਂ ਜਿੱਥੋਂ ਲੈ ਕੇ ਆਏ ਪਹਿਲੇ ਸੂਬੇ ਕੀ ਇਹਦਾ ਰਿਹਾ ਜੀ ਰਿਕਾਰਡ ਕੋਡ ਕੋਈ?
ਪਹਿਲੇ ਇਹਨੇ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਚੋਇਆ ਜੀ।
ਠੀਕ ਆ ਜੀ। ਸੋ ਕਿਸਾਨ ਵੀਰੋ ਬਾਰਾਂ ਤੋਂ ਤੇਰਾਂ ਲੀਟਰ ਜਿਹੜੀ ਫਸਟ ਲੈਕਟੇਸ਼ਨ ਦੇ ਵਿੱਚ ਇਸ ਦੀ ਚੁਆਈ ਹੋਈ ਆ।
ਤੇ ਇੱਕ ਥਣ ਜਿਹੜਾ ਵਾਈਟ ਹੈਗਾ ਵੇਖ ਸਕਦੇ ਹੋ, ਚਾਰੇ ਥਣ ਬਰਾਬਰ ਨੇ, ਮੁੱਠੀ ਵਾਲਾ ਥਣ ਆ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂ। ਵੀ ਬਾਹਲੇ ਵੀਰ ਜਦੋਂ ਵੀਡੀਓ ਦੇਖ ਕੇ ਕਹਿਣਗੇ ਵੀ ਥਣ ਥੋੜਾ ਛੋਟਾ, ਪਰ ਮੁੱਠੀ ਵਾਲਾ ਥਣ ਆ ਦੋਸਤੋ। ਜਦੋਂ ਮੌਕੇ ਤੇ ਆਏ ਤੁਸੀਂ ਬਿਲਕੁਲ ਆਪਦਾ ਜੱਜਮੈਂਟ ਕਰ ਸਕਦੇ ਹੋ। ਮੁੱਠੀ ਵਾਲਾ ਥਣ ਆ ਦੋਸਤੋ, ਥਣ ਲੇਵੇ ਦੀ ਸਾਫ਼ ਆ।
ਬਾਕੀ ਅਜੇ ਬਹੁਤ ਬਣੂਗੀ।
ਬਿਲਕੁਲ ਹਜੇ ਬਣ ਜਾਣਾ, ਦਸ ਦਿਨ ਦਾ ਸਮਾਂ ਹਜੇ ਕਿਸਾਨ ਵੀਰੋ ਪਿਆ ਹੈਗਾ। ਸੋ ਬਾਕੀ ਵੀਰ ਜੀ ਥੋੜਾ ਜਿਹਾ ਮੂੰਹ ਐਨ ਘੁਮਾ ਦਈਏ ਜੀ ਇਹਦਾ, ਲੈ ਜਾਈਏ ਜੀ ਬਾਹਰ। ਬਾਕੀ ਦੋਸਤੋ ਜਿਹੜਾ ਸਮਾਂ ਦਸ ਦਿਨ ਪਿਆ, ਦਸ ਦਿਨ ਦੇ ਵਿੱਚ ਹੋਰ ਵੀ ਝੋਟੀ ਨੇ ਲੇਵਾ ਤਿਆਰ ਕਰ ਲੈਣਾ। ਰੋਕ ਲਈਏ ਵੀਰ ਜੀ, ਰੋਕ ਲਈਏ। ਠੀਕ ਹੈ ਜੀ, ਘੁਮਾ ਲਓ ਸਾਹਿਬ ਜੀ। ਤੇ ਹਾਂਜੀ ਕੋਈ ਗੱਲ ਨਹੀਂ, ਪਰ ਮੇਰੇ ਵੀਰ ਜੀ ਮਾੜਾ ਜਿਹਾ ਲਾਇਓ, ਫਰੰਟ ਤੇ ਲਾਇਓ ਜੀ ਇਹਨੂੰ। ਬਾਕੀ ਕਿਸਾਨ ਵੀਰੋ ਬਹੁਤ ਵਧੀਆ ਡਿੰਗਾ ਚੀਰਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਬਿਲਕੁਲ ਟੇਢਾ ਚੀਰਾ। ਅੱਖ ਮਣਕੀ ਆ ਦੋਸਤੋ, ਜਿਹੜੀ ਬਿਲਕੁਲ ਸਾਈਡ ਤੋਂ ਦੋਸਤੋ ਲਾਲੀ ਅੱਖ ਦੇ ਵਿੱਚ ਜਿਹੜੀ ਭਖਦੀ ਆ, ਚੰਗਾ ਪੱਖ ਆ ਝੋਟੀ ਦਾ। ਬਾਕੀ ਜਿਹੜੇ ਮੇਰੇ ਵੀਰ ਸ਼ੌਕੀਨ ਹੋਣ ਜ਼ਰੂਰ ਖਰੀਦ ਸਕਦੇ ਹੋ ਤੁਸੀਂ। ਚੰਗਾ ਮਿਲਕ ਪਾ ਦੂਗੀ, ਬਾਰਾਂ ਤੇਰਾਂ ਲੀਟਰ ਦੀ ਜਿਹੜੀ ਮਿਲਕ ਦੀ ਚੁਆਈ ਆ ਪਹਿਲੇ ਸੂਬੇ ਦੇ ਵਿੱਚ। ਕੋਈ ਗੱਲ ਨਹੀਂ, ਸੋ ਆਪਾਂ ਹੈਲੋ ਹਾਂਜੀ ਠੀਕ ਹੈ ਜੀ, ਬੰਨ ਲਈਏ ਵੀਰ ਜੀ, ਬੰਨ ਲਈਏ। ਠੀਕ ਆ। ਸੋ ਕਿਸਾਨ ਵੀਰੋ ਇਹ ਸਨ ਦੋ ਵੀਰ ਹੁਣਾਂ ਦੇ ਕੋਲ ਝੋਟੀਆਂ, ਦੋ ਦੀ ਜਿਹੜੀ ਡਿਟੇਲ ਆ ਤੁਹਾਡੇ ਸਾਹਮਣੇ ਆ ਜੀ। ਇੱਕ ਵਾਰੀ ਵੀਰ ਦੇ ਨਾਮ ਤੇ ਜਿਹੜੇ ਫੋਨ ਨੰਬਰ ਉਹ ਵੀਰ ਤੋਂ ਫਿਰ ਪੁੱਛ ਲੈਂਦੇ ਆ।
ਇਹਦਾ ਰੇਟ
ਤੇ ਰੇਟ ਵੀ ਵੀਰ ਜੀ ਦਾ ਆਪਣਾ ਰਹਿ ਗਿਆ ਜੀ, ਰੇਟ ਵੀ ਜ਼ਰੂਰ ਦੱਸ ਹੀ ਦਈਏ।
ਵੀਰ ਜੀ ਇਹਦਾ ਤਿਹੱਤਰ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਦੇ ਆ ਜੀ।
ਆ ਠੀਕ ਹੈ, ਤਿਹੱਤਰ ਹਜ਼ਾਰ।
ਹਾਂ, ਬਾਕੀ ਮਾਨਤਾਨ ਹੋਊਗਾ ਜੀ।
ਠੀਕ ਆ। ਸੋ ਇੱਕ ਵੀਰ ਜੀ ਕੰਟੈਕਟ ਨੰਬਰ ਆਪਣੇ ਫਿਰ ਬੋਲ ਕੇ ਜ਼ਰੂਰ ਦੱਸ ਜੀ।
ਨੜਿਨਵੇਂ ਜ਼ੀਰੋ ਤਰੇਹਠ ਇਕਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਕਿਸਾਨ ਵੀਰੋ ਇਹ ਸਨ ਵੀਰ ਹੁਣਾਂ ਦੇ ਕੋਲ ਜਿਹੜੇ ਐਨੀਮਲ ਦੋ, ਦੋਨੋਂ ਸੇਲ ਨੇ। ਜਿਸ ਜਿਸ ਮੇਰੇ ਵੀਰ ਭਰਾ ਨੂੰ ਜਿੱਦਾਂ ਦਾ ਪਸ਼ੂ ਜਿਹੜਾ ਵੀ ਪਸੰਦ ਆਉਂਦਾ, ਤੁਸੀਂ ਵੀਰ ਦੇ ਨੰਬਰ ਜਿਹੜੇ ਆ ਕੰਟੈਕਟ ਨੰਬਰ ਮਾਲਕ ਦੇ ਦੇ ਦਿੱਤੇ ਗਏ ਹਨ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਦੋਸਤੋ। ਪਸੰਦ ਆਉਂਦਾ ਤੁਸੀਂ ਸੰਪਰਕ ਕਰਕੇ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।